ਰਾਏਪੁਰ ਨਾਂ ਦੇ ਨਗਰ ਵਿੱਚ ਸੌਇਨਾ ਤੇ ਮੌਇਨਾ ਨਾਂ ਦੇ ਪਤੀ ਪਤਨੀ ਰਹਿੰਦੇ ਸਨ। ਉਹਨਾਂ ਨੇ ਇੱਕ ਵੈਰਾਗੀ ਸਾਧ ਪਾਸੋਂ ਉਪਦੇਸ਼ ਲਿਆ ਸੀ, ਜਿਸ ਅਨੁਸਾਰ ਰੋਜ਼ ਸਵੇਰੇ ਇਹ ਪੱਥਰ ਨੂੰ ਠਾਕੁਰ ਸਮਝ ਕੇ ਪਹਿਲਾਂ ਇਸ਼ਨਾਨ ਕਰਾਉਂਦੇ, ਫਿਰ ਫੁੱਲਾਂ ਦਾ ਹਾਰ ਪਾਇਆ ਕਰਦੇ ਸਨ। ਕਦੇ ਵੀ ਨਾਗਾ ਨਹੀਂ ਸੀ ਪਾਇਆ, ਸਮਾਂ ਥੋੜ੍ਹਾ ਵੀ ਨਹੀਂ ਸੀ ਖੁੰਝਣ ਦਿੰਦੇ। ਇੱਕ ਸਵੇਰ ਦੋਨੋਂ ਠਾਕੁਰ ਦੇ ਇਸ਼ਨਾਨ ਲਈ ਨਦੀ ਤੋਂ ਜਲ ਲੈ ਕੇ ਆ ਰਹੇ ਸਨ। ਰਾਹ ਵਿੱਚ ਉਹਨਾਂ ਦੀ ਨਜ਼ਰ ਇੱਕ ਫੱਟੜ ਸਿੱਖ ਤੇ ਪਈ। "ਪਾਣੀ, ਪਾਣੀ," ਉਹਦੇ ਮੂੰਹ ਵਿੱਚੋਂ ਹੌਲੀ ਜਿਹੀ ਆਵਾਜ਼ ਨਿਕਲ ਰਹੀ ਸੀ। ਆਵਾਜ਼ ਸੁਣ ਕੇ ਇੱਕ ਪਲ ਲਈ ਦੋਨੋਂ ਰੁਕ ਗਏ। ਇੱਕ ਜ਼ਖਮੀ ਬੰਦਾ ਪਾਣੀ ਲਈ ਪੁਕਾਰ ਰਿਹਾ ਹੋਵੇ ਤਾਂ ਕੋਮਲ ਹਿਰਦੇ ਕੰਬ ਉੱਠਦੇ ਨੇ, ਧਾਹ ਕੇ ਬੰਦਾ ਮਦਦ ਕਰਨ ਲਈ ਬਹੁੜਦਾ ਹੈ। ਪਰ ਉਹਨਾਂ ਤੋਂ ਅਜਿਹਾ ਨਾ ਹੋ ਸਕਿਆ। ਉਹ ਤਾਂ ਠਾਕੁਰ ਦੇ ਇਸ਼ਨਾਨ ਲਈ ਜਲ ਲੈ ਕੇ ਜਾ ਰਹੇ ਸਨ, ਉਸ ਨੂੰ ਜੂਠਾ ਕਿਵੇਂ ਕਰ ਸਕਦੇ ਸਨ? ਉਹ ਸਿੱਖ ਅਖੀਰਲੇ ਸਾਹਾਂ ਤੇ ਸੀ। ਜੇ ਕੋਈ ਦੇਖਭਾਲ ਕਰਦਾ ਤਾਂ ਉਹ ਬਚ ਵੀ ਸਕਦਾ ਸੀ, ਪਰ ਦੇਖਭਾਲ ਕਰਦਾ ਕੌਣ? ਆਸ-ਪਾਸ ਇਹਨਾਂ ਦੋਨਾਂ ਤੋਂ ਇਲਾਵਾ ਕੋਈ ਹੋਰ ਬੰਦਾ ਵੀ ਨਹੀਂ ਸੀ। ਇੱਕ ਪਾਸੇ ਉਹਨਾਂ ਦਾ ਨਿਤਨੇਮ ਸੀ ਠਾਕੁਰ ਦਾ ਇਸ਼ਨਾਨ ਕਰਾਉਣ ਦਾ। ਠਾਕੁਰ ਜੀ ਦੇ ਇਸ਼ਨਾਨ ਦਾ ਸਮਾਂ ਨਾ ਬੀਤ ਜਾਵੇ, ਜਲਦੀ ਚੱਲੀਏ, ਠਾਕੁਰ ਜੀ ਦੇ ਦਰਸ਼ਨ ਕਰੀਏ, ਸੌਇਨਾ ਨੇ ਕਿਹਾ। ਦੋਨੋਂ ਸਿੱਖ ਨੂੰ ਉੱਥੇ ਹੀ ਛੱਡ ਕੇ ਘਰ ਨੂੰ ਤੁਰ ਪਏ। ਇਸ ਤਰ੍ਹਾਂ ਦਰਸ਼ਨ ਨਹੀਂ ਹੋਣ ਲੱਗੇ। ਤੁਰਿਆਂ ਜਾਂਦਿਆਂ ਨੇ ਸਿੱਖ ਦਾ ਬਚਨ ਸੁਣਿਆ ਪਰ ਅਣਸੁਣਿਆ ਕਰ ਦਿੱਤਾ। ਘਰ ਜਾ ਕੇ ਠਾਕੁਰ ਦਾ ਇਸ਼ਨਾਨ ਕਰਾਇਆ, ਫੁੱਲਾਂ ਦੀ ਮਾਲਾ ਵੀ ਪਾਈ, ਪੂਜਾ ਅਰਚਨਾ ਵੀ ਕੀਤੀ, ਪਰ ਮਨ ਨੂੰ ਸ਼ਾਂਤੀ ਨਹੀਂ ਸੀ। ਮਨ ਕਲਪ ਰਿਹਾ ਸੀ। ਇਸ ਤਰ੍ਹਾਂ ਜਾਪ ਰਿਹਾ ਸੀ ਜੇਕਰ ਛਾਤੀ ਤੇ ਕਿਸੇ ਨੇ ਬਹੁਤ ਭਾਰੀ ਪੱਥਰ ਰੱਖ ਦਿੱਤਾ ਹੋਵੇ। ਜਦ ਮਨ ਨੂੰ ਚੈਨ ਹੀ ਨਾ ਆਇਆ ਤਾਂ ਸੋਚਿਆ, ਪਤਾ ਤੇ ਕੀਤਾ ਜਾਵੇ ਉਸ ਸਿੱਖ ਨਾਲ ਕੀ ਬੀਤੀ ਹੈ। ਸੌਇਨਾ ਘਰੋਂ ਨਿਕਲ ਤੁਰਿਆ ਉਧਰ ਨੂੰ ਜਿੱਧਰ ਸਵੇਰੇ ਸਿੱਖ ਦੇਖਿਆ ਸੀ। ਪਤਾ ਕਰਨ ਤੇ ਕਿਸੇ ਨੇ ਦੱਸਿਆ ਕਿ ਗੁਰੂ ਕਾ ਸਿੱਖ ਸ਼ਹੀਦ ਹੋ ਗਿਆ ਹੈ। ਸਾਰੀ ਗੱਲ ਪੁੱਛਣ ਤੇ ਪਤਾ ਲੱਗਾ ਕਿ ਸਿੱਖ ਨੇ ਕਿਸੇ ਗਰੀਬ ਦੀ ਰੱਖਿਆ ਲਈ ਡਾਕੂਆਂ ਨਾਲ ਲੋਹਾ ਲੈ ਲਿਆ। ਕੁਝ ਨੂੰ ਪਾਰ ਬੁਲਾ ਦਿੱਤਾ, ਕੁਝ ਭੱਜ ਗਏ, ਪਰ ਆਪ ਫੱਟੜ ਹੋ ਗਿਆ। ਕੁਝ ਸਮੇਂ ਬਾਅਦ ਸ਼ਹੀਦੀ ਪਾ ਗਿਆ। ਜਿਸ ਦੀ ਰੱਖਿਆ ਲਈ ਸਿੱਖ ਜਾਨ ਤੇ ਖੇਲ ਗਿਆ ਸੀ, ਉਹ ਤਾਂ ਪਹਿਲਾਂ ਹੀ ਭੱਜ ਚੁੱਕਾ ਸੀ। ਸਾਰੀ ਗੱਲ ਸੁਣ ਕੇ ਸੌਇਨਾ ਨੂੰ ਬਹੁਤ ਅਫਸੋਸ ਹੋਇਆ। ਕੁਝ ਸਮੇਂ ਬਾਅਦ ਦਸਮ ਪਿਤਾ ਕਲਗੀਧਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਰਾਏਪੁਰ ਆਏ ਸਨ। ਸੌਇਨਾ ਨੇ ਸੁਣਿਆ, ਦਰਸ਼ਨਾਂ ਦੀ ਚਾਹ ਪੈਦਾ ਹੋਈ। ਮੌਇਨਾ ਨੂੰ ਨਾਲ ਲੈ ਕੇ ਦਰਸ਼ਨਾਂ ਲਈ ਤੁਰ ਪਿਆ। ਜਿਸ ਜਗ੍ਹਾ ਗੁਰੂ ਸਾਹਿਬ ਨੇ ਆਸਣ ਲਾਇਆ ਸੀ, ਸੰਗਤ ਦਾ ਬਹੁਤ ਇਕੱਠ ਸੀ। ਸੌਇਨਾ ਮੌਇਨਾ ਨੇ ਬਹੁਤ ਯਤਨ ਕੀਤਾ, ਪਰ ਦਰਸ਼ਨ ਨਾ ਹੋ ਪਾਏ। ਇਕੱਠ ਕਾਰਨ ਨਾ ਹੀ ਅੱਗੇ ਜਾ ਹੋਇਆ ਤੇ ਨਾ ਹੀ ਦਰਸ਼ਨ ਹੋਏ। ਜਿੰਨਾ ਸਮਾਂ ਗੁਰੂ ਸਾਹਿਬ ਰਾਏਪੁਰ ਰਹੇ, ਸੌਇਨਾ ਮੌਇਨਾ ਨੂੰ ਦਰਸ਼ਨ ਦਾ ਸੁਭਾਗ ਪ੍ਰਾਪਤ ਨਾ ਹੋਇਆ। ਉਹ ਦਿਨ ਆ ਪੁੱਜਾ ਜਦ ਦਸ਼ਮੇਸ਼ ਪਿਤਾ ਜੀ ਨੇ ਅਨੰਦਪੁਰ ਸਾਹਿਬ ਚਾਲੇ ਪਾਉਣੇ ਸਨ। ਦਰਸ਼ਨਾਂ ਦੀ ਤਾਂਘ ਨਾਲ ਸੌਇਨਾ ਮੌਇਨਾ ਨਗਰ ਤੋਂ ਕੁਝ ਦੂਰ ਅਨੰਦਪੁਰ ਵੱਲ ਜਾਣ ਵਾਲੇ ਰਾਹ ਤੇ ਖੜ੍ਹ ਗਏ। ਗੁਰੂ ਸਾਹਿਬ ਵੀ ਆਪਣੇ ਪਿਆਰੇ ਸਿੱਖ ਦੇ ਬਚਨ ਨੂੰ ਕਿਵੇਂ ਭੁੱਲ ਜਾਂਦੇ? ਆਪ ਜੀ ਨੇ ਉਸ ਰਸਤੇ ਹੀ ਨਾ ਗਏ। ਸੌਇਨਾ ਮੌਇਨਾ ਜਾਣ ਚੁੱਕੇ ਸਨ ਕਿ ਉਹਨਾਂ ਪਾਸੋਂ ਬਹੁਤ ਭਾਰੀ ਭੁੱਲ ਹੋ ਗਈ ਹੈ। ਹੁਣ ਹੋ ਵੀ ਕੀ ਸਕਦਾ ਹੈ? ਪੱਥਰ ਦੇ ਠਾਕੁਰ ਨੂੰ ਇਸ਼ਨਾਨ ਕਰਾਉਣ ਦੀ ਮਨਸ਼ਾ ਵਿੱਚ ਉਸ ਨੇ ਗੁਰੂ ਦੇ ਪਿਆਰੇ ਨੂੰ ਪਾਣੀ ਨਾ ਪਿਲਾਇਆ, ਜਿਸ ਦੇ ਹਿਰਦੇ ਵਿੱਚ ਠਾਕੁਰ ਵਸਦਾ ਸੀ। ਆਪਣੀ ਭੁੱਲ ਮੰਨ ਕੇ ਦੋਨੋਂ ਬਹੁਤ ਪਛਤਾਉਂਦੇ। ਇਸੇ ਪਛਤਾਵੇ ਵਿੱਚ ਦਰਸ਼ਨਾਂ ਲਈ ਜੋਦੜੀ ਕਰਦੇ ਦੋਵੇਂ ਅਨੰਦਪੁਰ ਸਾਹਿਬ ਵੱਲ ਤੁਰ ਪਏ। ਅਨੰਦਪੁਰ ਸਾਹਿਬ ਪਹੁੰਚ ਕੇ ਸੌਇਨਾ ਨੇ ਗੁਰੂ ਦਰਬਾਰ ਦੀ ਬਗੀਚੇ ਦੀ ਮਾਲੀ ਦੀ ਭਾਈ ਕੇਸਵਾ ਸਿੰਘ ਜੀ ਪਾਸੋਂ ਬੇਨਤੀ ਕਰਕੇ ਫੁੱਲਾਂ ਦੀ ਦੇਖਭਾਲ ਕਰਨ ਦੀ ਸੇਵਾ ਲੈ ਲਈ। ਦੋਨੋਂ ਪਤੀ ਪਤਨੀ ਇੱਕ ਪਾਸੇ ਕੁੱਲੀ ਪਾ ਕੇ ਉਸ ਵਿੱਚ ਰਹਿਣ ਲੱਗੇ। ਬਹੁਤ ਲਗਨ ਨਾਲ ਸੇਵਾ ਕਰਦੇ, ਪਰ ਸੱਚੇ ਪਾਤਸ਼ਾਹ ਸਤਿਗੁਰ ਜੀ ਦੇ ਦਰਸ਼ਨ ਨਸੀਬ ਨਾ ਹੁੰਦੇ। ਸਾਰਾ ਦਿਨ ਦੋਨੋਂ ਬਗੀਚੇ ਵਿੱਚ ਸੇਵਾ ਕਰਦੇ ਰਹਿੰਦੇ। ਮਨ ਅਰਦਾਸ ਵਿੱਚ ਜੁੜਿਆ ਰਹਿੰਦਾ, ਪਰ ਦਰਸ਼ਨ ਕਿਵੇਂ ਹੁੰਦੇ? ਸਿੱਖ ਦਾ ਬਚਨ ਜੋ ਹੋ ਚੁੱਕਿਆ ਸੀ। ਮਾਤਾ ਜੀਤੋ ਜੀ ਦਾ ਨਿਤਨੇਮ ਸੀ ਕਿ ਸਵੇਰੇ ਜਿਸ ਵੇਲੇ ਗੁਰੂ ਸਾਹਿਬ ਨਿੱਜ ਸਰੂਪ ਵਿੱਚ ਜੁੜ ਕੇ ਬੈਠਣ ਤੋਂ ਬਾਅਦ ਬਾਹਰ ਆ ਕੇ ਦਰਸ਼ਨ ਦਿੰਦੇ ਤਾਂ ਮਾਤਾ ਜੀ ਆਪ ਜੀ ਨੂੰ ਫੁੱਲਾਂ ਦਾ ਹਾਰ ਭੇਟਾ ਕਰਿਆ ਕਰਦੇ ਸਨ। ਇਹ ਹਾਰ ਸੌਇਨਾ ਮੌਇਨਾ ਤਿਆਰ ਕਰਿਆ ਕਰਦੇ ਸਨ। ਸੋਚਦੇ, ਜੇ ਦਰਸ਼ਨ ਨਹੀਂ ਹੁੰਦੇ ਤਾਂ ਘੱਟੋ-ਘੱਟ ਉਹਨਾਂ ਦੁਆਰਾ ਬਣਾਇਆ ਹਾਰ ਹੀ ਗੁਰੂ ਸਾਹਿਬ ਦੇ ਹਜ਼ੂਰ ਪਹੁੰਚ ਜਾਂਦਾ ਹੈ। ਇੱਕ ਦਿਨ ਗੁਰੂ ਸਾਹਿਬ ਸੈਰ ਕਰਦੇ ਹੋਏ ਬਗੀਚੇ ਵਿੱਚ ਆ ਗਏ। ਨੇਤ ਨਿਰੰਕਾਰ ਦੀ। ਉਸ ਸਮੇਂ ਸੌਇਨਾ ਮੌਇਨਾ ਕਿਸੇ ਕਾਰਨ ਕਰਕੇ ਉੱਥੇ ਨਹੀਂ ਸਨ। ਭਾਈ ਕੇਸਵਾ ਸਿੰਘ ਜੀ ਸੇਵਾ ਵਿੱਚ ਹਾਜ਼ਰ ਹੋ ਗਏ। ਕੇਸਵਾ ਸਿੰਘ, ਬਗੀਚਾ ਤਾਂ ਬਹੁਤ ਸੁੰਦਰ ਸਜਾਇਆ ਹੋਇਆ। ਗੁਰੂ ਸਾਹਿਬ ਨੇ ਕਿਹਾ, ਸੱਚੇ ਪਾਤਸ਼ਾਹ, ਇਹ ਤਾਂ ਛੋਟੇ ਮਾਲੀ ਦੀ ਸੇਵਾ ਹੈ, ਕੁਝ ਦਿਨਾਂ ਤੋਂ ਇੱਥੇ ਹੀ ਸੇਵਾ ਕਰ ਰਿਹਾ ਹੈ। ਭਾਈ ਕੇਸਵਾ ਸਿੰਘ ਨੇ ਬੇਨਤੀ ਕੀਤੀ। ਭਾਈ ਕੇਸਵਾ ਸਿੰਘ ਨੇ ਸੋਚਿਆ ਸ਼ਾਇਦ ਗੁਰੂ ਸਾਹਿਬ ਸੌਇਨਾ ਨੂੰ ਉੱਥੇ ਸੱਦਣ, ਪਰ ਗੁਰੂ ਸਾਹਿਬ ਵਾਪਸ ਚਲੇ ਗਏ। ਸੌਇਨਾ ਮੌਇਨਾ ਨੂੰ ਪਤਾ ਲੱਗਾ ਤਾਂ ਬਹੁਤ ਪਛਤਾਏ। ਜੇ ਉਸੇ ਸਮੇਂ ਬਗੀਚੇ ਵਿੱਚ ਹੁੰਦੇ ਤਾਂ ਦਰਸ਼ਨ ਹੋ ਜਾਂਦੇ, ਪਰ ਕੀ ਕੁ ਸਿੱਖ ਦਾ ਬਚਨ ਜੋ ਹੋਇਆ ਹੋਇਆ। ਇੱਕ ਸ਼ਾਮ ਫਕੀਰੀ ਬਾਣੇ ਵਿੱਚ ਇੱਕ ਬੰਦਾ ਉਹਨਾਂ ਦੀ ਕੁੱਲੀ ਮੂਹਰੇ ਆ ਕੇ ਲੱਗਾ ਖੈਰਾਂ ਮੰਗਣ। ਉਹਨਾਂ ਨੇ ਭੇਟਾ ਦੇਣੀ ਚਾਹੀ, ਪਰ ਉਹ ਤਾਂ ਮੰਗੇ ਫੁੱਲ। ਉਹਨਾਂ ਬਹੁਤ ਸਮਝਾਇਆ ਕਿ ਇਹ ਬਗੀਚਾ ਗੁਰੂ ਜੀ ਦਾ ਹੈ, ਪਰ ਉਹ ਨਾ ਹੀ ਮੰਨੇ। ਅਖੀਰ ਜਾਂਦਾ ਹੋਇਆ ਸ਼ਰਾਪ ਦੇ ਗਿਆ ਕਿ ਸਾਰੇ ਫੁੱਲ ਸੁੱਕ ਜਾਣਗੇ। ਸਵੇਰੇ ਸੌਇਨਾ ਮੌਇਨਾ ਇਸ਼ਨਾਨ ਕਰਕੇ ਬਗੀਚੇ ਵਿੱਚ ਆਏ।
ਤਾਂ ਜੋ ਹਾਰ ਬਣਾਇਆ ਜਾ ਸਕੇ, ਪਰ ਬਗੀਚੇ ਦੇ ਤਾਂ ਸਾਰੇ ਫੁੱਲ ਹੀ ਸੁੱਕ ਚੁੱਕੇ ਸਨ। ਦੋਨਾਂ ਦੇ ਨੈਣਾਂ 'ਚ ਅੱਥਰੂ ਵਗ ਤੁਰੇ। ਦਰਸ਼ਨ ਤਾਂ ਭਾਗਾਂ ਵਿੱਚ ਨਹੀਂ ਸੀ, ਪਰ ਅੱਜ ਸੇਵਾ ਵੀ ਹੱਥੋਂ ਗਈ। ਵਿਰਲਾਪ ਕਰਦੇ ਹੋਏ ਇਹ ਜੋਦੜੀ ਕਰਨ ਲੱਗੇ ਕਿ ਰੋਜ਼ ਤਾਂ ਹਾਰ ਬਣਾਉਣ ਦੀ ਸੇਵਾ ਹੀ ਮਿਲ ਜਾਂਦੀ ਸੀ, ਅੱਜ ਹਾਰ ਕਿਵੇਂ ਬਣਨ, ਇੰਨੇ ਮਾੜੇ ਕਰਮ ਹਨ। ਅਚਾਨਕ ਇੱਕ ਮਨਮੋਹਣੀ ਆਵਾਜ਼ ਉਹਨਾਂ ਦੇ ਕੰਨਾਂ ਵਿੱਚ ਪਈ। ਇਹ ਤਾਂ ਆਪ ਕਲਗੀਧਰ ਸੱਚੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਨ। ਦੋਨੋਂ ਚਰਨਾਂ ਤੇ ਡਿੱਗ ਪਏ। ਸੱਚੇ ਪਾਤਸ਼ਾਹ, ਆਪ ਸਾਨੂੰ ਦਰਸ਼ਨ ਦੇਣ ਆਏ ਹੋ। ਅਸੀਂ ਇੰਨੇ ਮੰਦੇ ਕਰਮਾਂ ਵਾਲੇ, ਤੁਹਾਡੇ ਸਿੱਖ ਨੂੰ ਪਾਣੀ ਨਹੀਂ ਪਿਲਾਇਆ, ਸਾਡੇ ਕਰਕੇ ਬਗੀਚੇ ਦੇ ਸਾਰੇ ਫੁੱਲ ਸੁੱਕ ਗਏ, ਫਿਰ ਵੀ ਤੁਸੀਂ ਸਾਨੂੰ ਦਰਸ਼ਨ ਦਿੱਤੇ ਹਨ। ਸਤਿਗੁਰ ਜੀ ਨੇ ਦੋਨਾਂ ਨੂੰ ਚਰਨਾਂ ਤੋਂ ਉਠਾਇਆ। ਤੁਹਾਡੇ ਪ੍ਰੇਮ ਦੀ ਖਿੱਚ ਅਸੀਂ ਮਹਿਸੂਸ ਕਰਦੇ ਸੀ, ਪਰ ਸਿੱਖ ਦਾ ਬਚਨ ਜੋ ਹੋਇਆ ਸੀ। ਸਵਾਸ ਸਵਾਸ ਸਿਮਰਨ ਕਰਨ ਵਾਲੇ ਸਿੱਖ ਦਾ ਬਚਨ ਅਟਲ ਹੁੰਦਾ ਹੈ। ਸਿੱਖ ਨੇ ਬਚਨ ਕੀਤਾ ਸੀ ਕਿ ਇਸ ਤਰ੍ਹਾਂ ਤੁਹਾਨੂੰ ਦਰਸ਼ਨ ਨਹੀਂ ਹੋਣੇ। ਹੁਣ ਤੁਸੀਂ ਉਸ ਤਰ੍ਹਾਂ ਦੇ ਨਹੀਂ ਰਹੇ, ਇਸ ਕਰਕੇ ਹੁਣ ਤੁਹਾਨੂੰ ਦਰਸ਼ਨ ਦਿੱਤੇ ਹਨ। ਸਿੱਖ ਨੇ ਜੋ ਬਚਨ ਕੀਤਾ ਸੀ ਉਹ ਪੂਰਾ ਹੋ ਕੇ ਰਿਹਾ ਹੈ। ਦੁਨੀਆ ਭਾਵੇਂ ਇੱਧਰ ਦੀ ਉੱਧਰ ਹੋ ਜਾਵੇ, ਸਾਧੂ ਦੇ ਮੂੰਹ ਜੋ ਗੱਲ ਇੱਕ ਵਾਰ ਨਿਕਲ ਜਾਵੇ ਉਹ ਪੂਰੀ ਹੋ ਕੇ ਹੀ ਰਹਿੰਦੀ ਹੈ।